ਹਾਂਜੀ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਤੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਹੋਰ ਨਵੀਂ ਵੀਡੀਓ, ਤੇ ਵੀਡੀਓ ਦੇਖਣ ਲਈ ਪਲੀਜ਼ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੇ ਆਪਾਂ ਨਾ ਕਾਲੇ ਛੋਲੇ ਲਏ ਸੀ, ਉਹਨਾਂ ਨੂੰ ਆਪਾਂ ਪਹਿਲਾਂ ਪਾਣੀ ਦੇ ਵਿੱਚ ਭਿਉਂ ਕੇ ਰੱਖਿਆ, ਉਹਨਾਂ ਨੂੰ ਆਪਾਂ ਪੁੱਗਰਨ ਦਿੱਤਾ। ਉਸ ਤੋਂ ਬਾਅਦ ਆਪਾਂ ਡੇਲੀ ਪਾਣੀ ਚੇਂਜ ਕਰਦੇ ਸੀਗੇ ਇਹਦਾ। ਤੇ ਇਹਨਾਂ ਨੂੰ ਏਡੇ ਏਡੇ ਵੱਡੇ ਕਰ ਲਿਆ ਆਪਾਂ, ਹਨਾ। ਤੇ ਹੁਣ ਇਹਨਾਂ ਨੂੰ ਆਪਾਂ ਕੱਟ ਲਵਾਂਗੇ। ਵੈਸੇ ਇਹਨੂੰ ਥੋੜ੍ਹਾ ਹੋਰ ਵੱਡਾ ਕਰ ਸਕਦੀ ਸੀ, ਪਰ ਮੈਨੂੰ ਕੋਈ ਐਮਰਜੈਂਸੀ ਸੀ ਤੇ ਮੈਂ ਕਿਤੇ ਜਾਣਾ ਸੀਗਾ ਤੇ ਮੈਂ ਸੋਚਿਆ ਖਰਾਬ ਨਾ ਹੋ ਜਾਣ, ਤੇ ਚਲੋ ਇਹਦਾ ਇਸਤੇਮਾਲ ਕਰ ਲੈਂਦੇ ਹਾਂ, ਹਨਾ। ਤੇ ਇਹਨੂੰ ਆਪਾਂ ਸਾਰਿਆਂ ਨੂੰ ਕੱਟ ਕੇ ਰੱਖ ਲਵਾਂਗੇ ਸਾਈਡ ਤੇ, ਇਹਦਾ ਆਪਾਂ ਸਾਗ ਬਣਾਵਾਂਗੇ। ਤੇ ਮੇਰੇ ਕੋਲ ਪਾਲਕ ਵੀ ਪਈ ਸੀਗੀ ਕਾਫੀ ਸਾਰੀ ਘਰ ਦੀ, ਤੇ ਦੇਖਣ ਨੂੰ ਥੋੜ੍ਹਾ ਜਿਹਾ ਲੱਗਦਾ, ਪਰ ਇਹਦਾ ਸਾਗ ਆ ਜਿਹੜਾ ਬਹੁਤ ਟੇਸਟੀ ਬਣੂਗਾ। ਆਪਾਂ ਇੱਥੇ ਲਈ ਹੈ 1.5 ਗੁੱਟੀ ਪਾਲਕ ਦੀ ਤੇ ਇੱਕ ਕੌਲੀ ਛੋਲਿਆਂ ਦੀ ਦਾਲ ਦੀ, ਠੀਕ ਆ। ਤੇ ਇਹਨਾਂ ਨੂੰ ਆਪਾਂ ਹੁਣ ਧੋਵਾਂਗੇ, ਕੱਟਣ ਦੀ ਜ਼ਰੂਰਤ ਨਹੀਂ ਹੈਗੀ ਗੀ, ਕਿਉਂਕਿ ਜਿਹੜਾ ਛੋਲਿਆਂ ਦਾ ਸਾਗ ਆ ਉਹ ਬਹੁਤ ਲਵਾ ਲਵਾ ਏ, ਤੇ ਪਾਲਕ ਆ ਜਿਹੜੀ ਉਹ ਵੀ ਆਪਣੇ ਕੋਲੇ ਲਵੀ ਲਵੀ ਆ, ਠੀਕ ਆ। ਇਹਨੂੰ ਇਦਾਂ ਹੀ ਹੱਥ ਨਾਲ ਤੋੜ ਕੇ ਤੇ ਆਪਾਂ ਚੰਗੀ ਤਰ੍ਹਾਂ ਧੋ ਲਵਾਂਗੇ, 3 ਤੋਂ 4 ਪਾਣੀ ਧੋ ਕੇ, ਤੇ ਉਸ ਤੋਂ ਬਾਅਦ ਇਹਨੂੰ ਆਪਾਂ ਕੁੱਕਰ ਦੇ ਵਿੱਚ ਪਾਵਾਂਗੇ, ਠੀਕ ਆ। ਹੁਣ ਆਪਾਂ ਆਪਣਾ ਜਿਹੜਾ ਸਾਗ ਆ ਉਹਨੂੰ ਸਾਰੇ ਨੂੰ ਚੱਕ ਲਿਆ ਏ ਤੇ ਇਹਨੂੰ ਧੋ ਲਵਾਂਗੇ। ਜਿਹੜੀ ਆਪਣੀ ਦਾਲ ਆ ਉਹਨੂੰ ਵੀ ਆਪਾਂ ਧੋ ਲਵਾਂਗੇ, ਠੀਕ ਹੈ। ਧੋ ਕੇ ਆਪਾਂ ਦਾਲ ਨੂੰ ਕੁੱਕਰ ਦੇ ਵਿੱਚ ਪਾਤਾ, ਫਿਰ ਜਿਹੜਾ ਆਪਾਂ ਪਾਲਕ ਤੇ ਸਾਗ ਸੀਗਾ ਧੋਇਆ ਸੀ ਉਹਨੂੰ ਵਿੱਚ ਪਾਤਾ। ਇਹਦੇ ਵਿੱਚ ਨਮਕ ਪਾ ਕੇ ਤੇ ਇਹਨੂੰ ਤੁਸੀਂ 20 ਮਿੰਟ ਗੈਸ ਦੇ ਉੱਪਰ ਰੱਖ ਦੇਣਾ ਏ ਬਣਨ ਵਾਸਤੇ। ਉਦੋਂ ਬਾਅਦ ਦੂਜੇ ਪਾਸੇ ਆਪਾਂ ਧਰਾਂਗੇ ਕੜਾਹੀ, ਇਹਦੇ ਵਿੱਚ ਪਾਵਾਂਗੇ ਸਰ੍ਹੋਂ ਦਾ ਤੇਲ ਤੇ ਦੋ ਸੁੱਕੀਆਂ ਲਾਲ ਮਿਰਚਾਂ, ਤੇਜ਼ ਪੱਤਾ, ਦੋ ਇਲਾਇਚੀਆਂ, ਜੀਰਾ, ਹਰੀਆਂ ਮਿਰਚਾਂ। ਉਦੋਂ ਬਾਅਦ ਪਾਵਾਂਗੇ ਇਹਦੇ ਵਿੱਚ ਪਿਆਜ਼, ਠੀਕ ਹੈ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਪਕਾਵਾਂਗੇ ਤੇ ਪੱਕਣ ਦੇ ਬਾਅਦ ਆਪਾਂ ਐਡ ਕਰਾਂਗੇ ਇਹਦੇ ਵਿੱਚ ਟਮਾਟਰ, ਠੀਕ ਹੈ। ਉਧਰ ਆਪਣੇ ਸਾਗ ਨੂੰ ਵੀ 20 ਤੋਂ 25 ਮਿੰਟ ਹੋ ਜਾਣਗੇ। ਦੇਖੋ ਹੁਣ ਆਪਾਂ ਨੇ ਟਮਾਟਰ ਪਾਤੇ ਆ ਤੇ 25 ਮਿੰਟ ਦੇ ਵਿੱਚ ਆਪਣਾ ਜਿਹੜਾ ਸਾਗ ਆ ਬਣ ਕੇ ਬਿਲਕੁਲ ਤਿਆਰ ਹੋ ਜਾਊਗਾ। ਇਹਦੇ ਵਿੱਚ ਨੂਣ, ਮਿਰਚ, ਮਸਾਲਾ ਤੁਸੀਂ ਆਪਦੀ ਚੁਆਇਸ ਦਾ ਪਾ ਸਕਦੇ ਹੋ, ਕਿਉਂਕਿ ਸਾਗ ਦੇ ਵਿੱਚ ਆਪਾਂ ਇਕੱਲਾ ਨੂਣ ਹੀ ਪਾਇਆ, ਠੀਕ ਹੈ। ਤੇ ਮੈਂ ਹੁਣ ਆਹ ਦੇਖੋ ਸਾਗ ਬਣ ਕੇ ਤਿਆਰ ਆ, ਇਹਨੂੰ ਆਪਾਂ ਪੀਸ ਲਵਾਂਗੇ। ਮੈਨੂੰ ਇਹ ਕਾਫੀ ਜ਼ਿਆਦਾ ਗਾੜ੍ਹਾ ਲੱਗਾ ਤੇ ਮੈਂ ਇਹਦੇ ਵਿੱਚ ਐਡ ਕਰੂੰਗੀ ਪਾਣੀ, ਠੀਕ ਹੈ। ਦੇਖੋ 1 ਤੋਂ 1.5 ਗਲਾਸ ਮੈਂ ਇਹਦੇ ਵਿੱਚ ਪਾਣੀ ਐਡ ਕਰੂੰਗੀ। ਤੁਸੀਂ ਚਾਹੋ ਤਾਂ ਇੱਥੇ ਆਲਣ ਪਾ ਸਕਦੇ, ਜੇ ਤੁਸੀਂ ਦਾਲ ਨਹੀਂ ਪਾਉਂਦੇ ਤਾਂ। ਮੈਂ ਦਾਲ ਪਾਈ ਹੋਈ ਆ ਤੇ ਆਲਣ ਦੀ ਬਿਲਕੁਲ ਜ਼ਰੂਰਤ ਨਹੀਂ। ਸਾਗ ਨੂੰ ਆਪਾਂ ਪੀਸ ਲਿਆ ਤੇ ਹੁਣ ਕੜਾਹੀ ਦੇ ਵਿੱਚ ਪਾ ਦੇਵਾਂਗੇ ਤੇ ਇਹਨੂੰ ਆਪਾਂ ਮਿਕਸ ਕਰ ਲਵਾਂਗੇ, ਠੀਕ ਹੈ। ਤੇ ਆਪਣਾ ਜਿਹੜਾ ਸਾਗ ਆ ਉਹ ਬਣ ਕੇ ਬਿਲਕੁਲ ਤਿਆਰ ਹੋ ਜਾਊਗਾ। ਦੇਖੋ ਸਾਗ ਜਿਹੜਾ ਆਪਣਾ ਬਣ ਕੇ ਬਿਲਕੁਲ ਤਿਆਰ ਆ ਤੇ ਤੁਸੀਂ ਵੀ ਇਸ ਤਰ੍ਹਾਂ ਘਰੇ ਸਾਗ ਬਣਾ ਸਕਦੇ ਆ। ਤੁਸੀਂ ਚਾਹੋ ਜਿਹੜੇ ਛੋਲੇ ਮੈਂ ਉਗਾਏ ਆ ਉਹਦੀ ਜਗ੍ਹਾ ਜਿਵੇਂ ਅੱਜ ਕੱਲ੍ਹ ਛੋਲੀਆ ਆਉਂਦਾ ਹੈ ਨਾ, ਉਹਦੇ ਪੱਤੇ ਹੁੰਦੇ ਆ, ਤੁਸੀਂ ਉਹਨਾਂ ਦਾ ਵੀ ਸਾਗ ਇਸੇ ਤਰ੍ਹਾਂ ਬਣਾ ਸਕਦੇ ਹੋ ਇਸੇ ਤਰੀਕੇ ਨਾਲ, ਠੀਕ ਹੈ। ਵੀਡੀਓ ਵਧੀਆ ਲੱਗੇ please like, share, comment, channel ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਆਪਣਾ ਡਿਨਰ ਬਣ ਕੇ ਬਿਲਕੁਲ ਰੈਡੀ ਹੈ। Thank you for watching.